Thank you.

어 그래. 네. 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 네

ਲਗੇ ਇੱਕ ਕੱਲ ਸੀਗਾ ਜੀ ਵੈਲਕਮ ਢਾਬਾ ਕਿਸ ਨਗਰ ਰੋਡ ਤੇ ਆ ਬਰੇਟੇ ਤੇ ਉਥੇ ਵੈਲਕਮ ਢਾਬੇ ਦੇ ਵਿਖੇ ਲੇਡੀ ਸੀ ਉਹ ਹੋਰ ਤੋਂ ਆ ਕੇ ਰਹਿ ਰਹੀ ਆ ਰਣਜੀਤ ਕੌਰ ਤੇ ਰਣਜੀਤ ਕੌਰ ਉਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤੰਦਾ ਕਰ ਰਹੀ ਆ ਤੇ ਢਾਬੇ ਦੇ ਨਾਤੇ ਉਥੇ ਸੀ ਜਿਹੜਾ ਰੇਡ ਕੀਤੀ ਆ ਸੀਆਈ ਨਾਲ ਮਿਲ ਕੇ ਰੇਡ ਦੌਰਾਨ ਸਾਨੂੰ ਪੰਜ ਲੇਡੀ ਆ ਸਮੇਤ ਮਾਲਕਾ ਢਾਬੇ ਦੀ ਤੇ ਤਨ ਅਜੰਕਸ ਮਲੇ ਨੇ ਜਿਨ੍ਹਾਂ ਦੇ ਹੀ ਪੰਡ ਦੀ ਕਾਰਵਾਈ ਜਿਹੜੇ ਆ ਕੀਤੀ ਕੀਤੀ ਆ ਇੱਕ ਇੱਕੋ ਹੀ ਲੜਕੀ ਆ ਜਾਨੀ ਆ ਜੀ ਤੇ ਵੱਖੋ ਵੱਖਰੇ ਨੇ ਜੀ ਪਟਿਆਲਾ ਜ਼ਿਲ੍ਹੇ ਦੀ ਇੱਕ ਬੰਡੇ ਦੀ ਆ ਇੱਕ ਸਰੂਰ ਦੀ ਆ ਤੇ ਇੱਕ ਇੰਨੇ ਵੀ ਚਿੱਤਰ ਪੰਡ ਤੇ ਲਈ ਜਾਂਦਾ ਨਹੀਂ ਪੰਦਾ ਤਾਂ ਨਹੀਂ ਨੂੰ ਪਤਾ ਜਦੋਂ ਨੂੰ ਪਤਾ ਲੱਗਾ ਉਹਦੀ ਸੀ ਰੇਡ ਕਰਕੇ ਫੜਕੇ ਇਹਨਾਂ ਤੇ ਕਾਰਵਾਈ ਕੀਤੀ ਆ ਜੀ ਉਹਨੇ ਤਾਂ ਕੀ ਕਾਰਵਾਈ ਕੀਤੀ ਆ ਰੀ ਕਾਰਵਾਈ ਤਾਂ ਇਹ ਜਿਹੜਾ ਉਹ ਤਾਂ ਅਲਰੇਡੀ ਜਿਹੜਾ ਨਾਲ ਗਲਤ ਕੰਮ ਕਰਾਉਂਦਿਆਂ ਸੀਗਾ ਕੋਈ ਬਣ ਜੇ ਧਾਰਾ ਦੇ ਲਗਾਤੇ ਨੇ ਐਕਟ ਦੇ ਦਰਦ